ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਡਿਜ਼ਾਈਨ ਨੂੰ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੀ ਕੋਟੀਆਂ, ਸਵੈਟਰ ਬਣਾਈ ਵਿੱਚ ਵੀ ਜਿਹੜਾ ਆਪਣਾ ਇਹ ਡਿਜ਼ਾਈਨ ਆ ਬਹੁਤ ਹੀ ਜ਼ਿਆਦਾ ਆਸਾਨ ਆ, ਬਹੁਤ ਹੀ ਜਲਦੀ ਜਲਦੀ ਬਣਦਾ, ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ, ਠੀਕ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਜੀ, ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਆ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦਾ ਆਪਣਾ ਇਹ ਡਿਜ਼ਾਈਨ ਹੈ ਜਿਹੜਾ ਬਹੁਤ ਹੀ ਜ਼ਿਆਦਾ ਆਸਾਨ ਹੈ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ ਆ ਤਾਂ ਆਪਾਂ 4 ਦੇ ਮਲਟੀਪਲ ਕੁੰਡੇ ਲੈਣੇ ਆ, 4 4 4 4 ਇਸ ਤਰ੍ਹਾਂ ਕਰਕੇ ਦੋ ਕੁੰਡੇ ਵਾਧੂ ਰੱਖ ਲੈਣੇ ਆ, ਇੱਕ ਇੱਧਰ ਕੰਨੀ ਤੇ ਵਾਧੂ ਹੋ ਜਾਊਗਾ, ਇੱਕ ਇੱਧਰ, ਠੀਕ ਹੈ। ਚਾਰ ਕੁੰਡਿਆਂ ਦਾ ਡਿਜ਼ਾਈਨ ਆ। ਸਿੱਧੇ ਪਾਸੇ ਤੋਂ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਹੁੰਦੀ ਹੈ। ਬਾਰਡਰ ਤੁਸੀਂ ਕੋਈ ਵੀ ਬਣਾਇਆ ਹੋਊਗਾ ਤਾਂ ਸਿੱਧੇ ਪਾਸੇ ਤੋਂ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਕਰ ਲੈਣੀ। ਜੇਕਰ ਕੁੰਡੇ ਵਧਾਉਣੇ ਆ ਉਲਟੀ ਸਾਈਡ ਤੋਂ ਕੁੰਡੇ ਵਧਾ ਲੈਣੇ ਆ। ਪਹਿਲੀ ਸਿਲਾਈ ਡਿਜ਼ਾਈਨ ਦੀ 6 ਸਲਾਈਆਂ ਦਾ ਡਿਜ਼ਾਈਨ ਹੈ। ਇੱਕ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ, ਠੀਕ ਹੈ। ਉਸ ਤੋਂ ਬਾਅਦ ਚਾਰ ਚਾਰ ਕੁੰਡਿਆਂ ਦਾ ਆਪਣਾ ਡਿਜ਼ਾਈਨ ਹੈ। ਥ੍ਰੈਡ ਕਰਾਂਗੇ ਅੱਗੇ, ਚਾਰ ਕੁੰਡਿਆਂ ਵਿੱਚੋਂ ਇੱਕ ਕੁੰਡਾ ਬਣਾਵਾਂਗੇ ਉਲਟਾ, ਦੋ ਕੁੰਡੇ ਬਣਾਵਾਂਗੇ ਸਿੱਧੇ, 1 2, ਇੱਕ ਬਣਾਵਾਂਗੇ ਉਲਟਾ, ਚਾਰ ਕੁੰਡੇ ਹੋ ਗਏ। ਦੇਖੋ ਆਪਣੇ ਕੋਲ ਇੱਕ ਉਤਾਰਿਆ, ਇੱਕ ਉਲਟਾ, ਦੋ ਸਿੱਧੇ, ਇੱਕ ਉਲਟਾ। ਇਹ ਕੁੰਡੇ ਨੂੰ ਛੱਡ ਕੇ ਚਾਰ ਕੁੰਡੇ ਹੋ ਗਏ। ਦੁਬਾਰਾ ਫੇਰ ਉਸੇ ਤਰ੍ਹਾਂ ਰਿਪੀਟ ਕਰਾਂਗੇ। ਚਾਰ ਕੁੰਡਿਆਂ ਵਿੱਚੋਂ ਪਹਿਲਾ ਕੁੰਡਾ ਉਲਟਾ, ਦੋ ਕੁੰਡੇ ਸਿੱਧੇ, 1 2, ਇੱਕ ਕੁੰਡਾ ਉਲਟਾ, ਚਾਰ ਹੋ ਗਏ, ਠੀਕ ਹੈ। ਫੇਰ ਉਸੇ ਤਰ੍ਹਾਂ ਇੱਕ ਕੁੰਡਾ ਉਲਟਾ, ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਦੇਖੋ ਫੇਰ ਇੱਕ ਕੁੰਡਾ ਉਲਟਾ, ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਲਾਸਟ ਵਾਲਾ ਸਿੱਧੀ ਸਿਲਾਈ ਸਿੱਧਾ ਬਣਾ ਲਾਂਗੇ, ਠੀਕ ਹੈ। ਪਹਿਲੀ ਸਿਲਾਈ ਕੰਪਲੀਟ ਹੋ ਗਈ। ਇਹ ਵਿੱਚ ਆਪਣੇ ਦੋ ਦੋ ਕੁੰਡੇ ਉਲਟੇ ਆ ਜਾਂਦੇ, ਇੱਕ ਆਪਣਾ ਇੱਧਰਲੇ ਡਿਜ਼ਾਈਨ ਦਾ, ਇੱਕ ਇੱਧਰਲੇ ਡਿਜ਼ਾਈਨ ਦਾ, ਠੀਕ ਹੈ। ਦੂਸਰੇ ਪਾਸੇ ਤੋਂ ਉਲਟੀ ਸਿਲਾਈ ਆਪਣੀ, ਦੂਸਰੀ ਸਿਲਾਈ ਇੱਕ ਕੁੰਡਾ ਉਤਾਰਾਂਗੇ। ਜਿਹੜੇ ਕੁੰਡੇ ਆਪਾਂ ਨੂੰ ਜਿਸ ਤਰ੍ਹਾਂ ਦੇ ਦਿਖਾਈ ਦੇਣਗੇ ਆਪਾਂ ਉਸੇ ਤਰ੍ਹਾਂ ਦੇ ਬਣਾਵਾਂਗੇ, ਠੀਕ ਹੈ। ਜਿਹੜਾ ਕੁੰਡਾ ਉਧਰ ਉਲਟਾ ਇੱਧਰ ਸਿੱਧਾ ਬਣਾਵਾਂਗੇ, ਜਿਹੜਾ ਇੱਧਰ ਸਿੱਧਾ ਤੇ ਇੱਧਰ ਉਲਟੇ ਬਣਾਵਾਂਗੇ, ਠੀਕ ਹੈ। ਦੇਖੋ ਇਹ ਕੁੰਡਾ ਹੁਣ ਉਧਰ ਉਲਟਾ ਇੱਧਰ ਆਪਾਂ ਸਿੱਧਾ ਬਣਾਵਾਂਗੇ, ਤਾਂ ਆਪਾਂ ਥ੍ਰੈਡ ਕਰਾਂਗੇ ਪਿੱਛੇ, ਇੱਕ ਕੁੰਡਾ ਬਣਾਵਾਂਗੇ ਸਿੱਧਾ, ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਚਾਰ ਕੁੰਡੇ ਹੋ ਗਏ। ਸਿੱਧੇ ਪਾਸੇ ਤੇ ਆਪਾਂ ਇਸ ਤਰ੍ਹਾਂ ਬਣਾਏ, ਇੱਕ ਕੁੰਡਾ ਉਲਟਾ, ਦੋ ਸਿੱਧੇ, ਇੱਕ ਉਲਟਾ, ਤੇ ਇੱਧਰ ਆ ਗਏ ਇੱਕ ਸਿੱਧਾ, ਦੋ ਉਲਟੇ, ਇੱਕ ਸਿੱਧਾ, ਵਿੱਚ ਦੋ ਸਿੱਧੇ ਆ ਜਾਣਗੇ, ਇੱਧਰ ਦੋ ਉਲਟੇ ਆਏ ਆ, ਠੀਕ ਹੈ। ਫਿਰ ਉਸੇ ਤਰ੍ਹਾਂ ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਠੀਕ ਹੈ।
ਫਿਰ ਦੁਬਾਰਾ ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਫਿਰ ਉਸੇ ਤਰ੍ਹਾਂ ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ। ਲਾਸਟ ਵਾਲਾ ਕੁੰਡਾ ਆਜੂ ਉਲਟਾ, ਕਿਉਂਕਿ ਆਪਣੀ ਉਲਟੀ ਸਿਲਾਈ ਹੈ, ਠੀਕ ਹੈ। ਦੂਸਰੀ ਸਿਲਾਈ ਕੰਪਲੀਟ ਹੋ ਗਈ। ਤੀਸਰੀ ਸਿਲਾਈ ਦੇਖੋ ਧਿਆਨ ਨਾਲ ਡਿਜ਼ਾਈਨ ਦੀ। ਕੰਨੀ ਵਾਲਾ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਕੁੰਡਾ ਉਲਟਾ ਉਹਨੂੰ ਤਾਂ ਆਪਾਂ ਉਲਟਾ ਹੀ ਬਣਾਉਣਾ ਇਸ ਤਰ੍ਹਾਂ, ਠੀਕ ਹੈ। ਥ੍ਰੈਡ ਕਰਾਂਗੇ ਪਿੱਛੇ, ਇਹ ਦੋ ਕੁੰਡੇ ਟਵਿਸਟ ਕਰਾਂਗੇ ਹੁਣ ਆਪਾਂ ਇਸ ਤਰ੍ਹਾਂ ਇਹ ਸਿਲਾਈ ਤੇ ਲੈ ਆਉਣੀ। ਪਿਛਲਾ ਕੁੰਡਾ ਆਪਾਂ ਅੱਗੇ ਲੈ ਕੇ ਜਾਣਾ, ਅਗਲਾ ਕੁੰਡਾ ਪਿੱਛੇ ਲੈ ਕੇ ਆਉਣਾ। ਤਾਂ ਇਸ ਤਰ੍ਹਾਂ ਆਪਾਂ ਇਹ ਕੁੰਡਾ ਪਿੱਛੇ ਕਰ ਲੈਣਾ, ਪਿਛਲਾ ਕੁੰਡਾ ਇਸ ਤਰ੍ਹਾਂ ਅੱਗੇ ਲੈ ਜਾਣਾ, ਠੀਕ ਹੈ। ਇਹ ਕੁੰਡੇ ਨੂੰ ਆਪਾਂ ਸਿੱਧਾ ਬਣਾ ਲੈਣਾ ਇਸ ਤਰ੍ਹਾਂ, ਦੇਖੋ। ਹੁਣ ਥ੍ਰੈਡ ਕਰਾਂਗੇ ਅੱਗੇ, ਜਿਹੜਾ ਇਹ ਕੁੰਡਾ ਇਹਨੂੰ ਆਪਾਂ ਉਲਟਾ ਬਣਾ ਲਾਂਗੇ ਇਸ ਤਰ੍ਹਾਂ। ਸੌਰੀ, ਇਹ ਕੁੰਡਾ ਆਪਾਂ ਸਲਿੱਪ ਕਰਨਾ ਥ੍ਰੈਡ ਅੱਗੇ ਕਰਕੇ ਇਸ ਤਰ੍ਹਾਂ। ਇੱਕ ਕੁੰਡਾ ਆਪਾਂ ਬਣਾਉਣਾ ਉਲਟਾ, ਠੀਕ ਹੈ। ਇਹੀ ਚਾਰ ਚਾਰ ਕੁੰਡਿਆਂ ਨੂੰ ਆਪਾਂ ਰਿਪੀਟ ਕਰਨਾ, ਇੱਕ ਉਲਟਾ, ਦੋ ਟਵਿਸਟ ਕੀਤੇ। ਜਿਹੜਾ ਅੱਗੇ ਲੈ ਕੇ ਆਂਦਾ ਉਹਨੂੰ ਸਿੱਧਾ ਬੁਣ ਲਿਆ ਤੇ ਦੂਸਰੇ ਨੂੰ ਸਲਿੱਪ ਕਰ ਲਿਆ, ਫਿਰ ਇੱਕ ਉਲਟਾ। ਦੁਬਾਰਾ ਫਿਰ ਦੇਖੋ ਉਸੇ ਤਰ੍ਹਾਂ ਚਾਰ ਕੁੰਡੇ, ਇੱਕ ਕੁੰਡਾ ਉਲਟਾ, ਥ੍ਰੈਡ ਕਰਾਂਗੇ ਪਿੱਛੇ, ਦੋ ਕੁੰਡੇ ਕਰਨੇ ਆ ਟਵਿਸਟ, ਪਿਛਲਾ ਕੁੰਡਾ ਅੱਗੇ ਲੈ ਕੇ ਜਾਣਾ, ਅਗਲਾ ਕੁੰਡਾ ਪਿੱਛੇ ਲੈ ਕੇ ਆਉਣਾ। ਤਾਂ ਇਸ ਤਰ੍ਹਾਂ ਅਗਲਾ ਕੁੰਡਾ ਪਿੱਛੇ ਲੈ ਆਉਣਾ, ਪਿਛਲਾ ਕੁੰਡਾ ਅੱਗੇ ਲੈ ਜਾਣਾ, ਇਹਨੂੰ ਸਿੱਧਾ ਬਣਾ ਦੇਣਾ। ਥ੍ਰੈਡ ਅੱਗੇ ਕਰਕੇ ਇਹ ਕੁੰਡਾ ਜਿਹੜਾ ਪਿੱਛੇ ਲੈ ਕੇ ਗਏ ਇਹਨੂੰ ਸਲਿੱਪ ਕਰ ਲੈਣਾ, ਫਿਰ ਅਗਲਾ ਕੁੰਡਾ ਉਲਟਾ, ਚਾਰ ਕੁੰਡੇ ਹੋ ਗਏ। ਦੁਬਾਰਾ ਫਿਰ ਇੱਕ ਕੁੰਡਾ ਉਲਟਾ, ਦੋ ਕੁੰਡੇ ਕਰਾਂਗੇ ਟਵਿਸਟ, ਅਗਲਾ ਕੁੰਡਾ ਪਿੱਛੇ ਲੈ ਆਉਣਾ, ਪਿਛਲਾ ਕੁੰਡਾ ਅੱਗੇ ਲੈ ਆਉਣਾ, ਠੀਕ ਹੈ। ਇਸ ਤਰ੍ਹਾਂ ਇਹਨੂੰ ਆਪਾਂ ਸਿੱਧਾ ਬਣਾ ਦੇਣਾ, ਥ੍ਰੈਡ ਅੱਗੇ ਕਰਕੇ ਕੁੰਡੇ ਨੂੰ ਕਰ ਲੈਣਾ ਸਲਿੱਪ, ਫਿਰ ਅਗਲਾ ਕੁੰਡਾ ਉਲਟਾ, ਦੁਬਾਰਾ ਫਿਰ ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ ਕਰਕੇ ਦੋ ਕੁੰਡੇ ਕਰਨੇ ਆਪਾਂ ਟਵਿਸਟ ਇਸ ਤਰ੍ਹਾਂ, ਇੱਕ ਕੁੰਡਾ ਸਿੱਧਾ ਬਣਾ ਲੈਣਾ, ਇੱਕ ਕੁੰਡਾ ਸਲਿੱਪ ਕਰ ਲੈਣਾ, ਇੱਕ ਕੁੰਡਾ ਉਲਟਾ, ਲਾਸਟ ਵਾਲਾ ਸਿੱਧਾ ਬਣਾ ਲਾਂਗੇ ਕਿਉਂਕਿ ਸਿੱਧੀ ਸਿਲਾਈ ਹੈ, ਠੀਕ ਹੈ। ਤੀਸਰੀ ਸਿਲਾਈ ਆਪਾਂ ਕੰਪਲੀਟ ਕਰ ਲਈ। ਚੌਥੀ ਸਿਲਾਈ ਆ ਗਈ ਆਪਣੇ ਡਿਜ਼ਾਈਨ ਦੀ। ਇੱਕ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ, ਠੀਕ ਹੈ। ਥ੍ਰੈਡ ਕਰਾਂਗੇ ਪਿੱਛੇ, ਦੇਖੋ ਇੱਕ ਕੁੰਡਾ ਬਣਾਵਾਂਗੇ ਸਿੱਧਾ, ਜਿਹੜਾ ਉਧਰ ਉਲਟਾ ਇੱਧਰ ਸਿੱਧਾ ਬਣ ਗਿਆ। ਥ੍ਰੈਡ ਅੱਗੇ ਕਰਕੇ ਸਲਿੱਪ ਵਾਲਾ ਸਲਿੱਪ ਕਰਾਂਗੇ ਇਸ ਤਰ੍ਹਾਂ।
ਇੱਕ ਕੁੰਡਾ ਬਣਾਵਾਂਗੇ ਉਲਟਾ, ਫਿਰ ਜਿਹੜਾ ਉਧਰ ਉਲਟਾ ਇੱਧਰ ਸਿੱਧਾ ਬਣਾ ਲਾਂਗੇ, ਠੀਕ ਹੈ। ਉਸੇ ਤਰ੍ਹਾਂ ਫੇਰ ਇੱਕ ਕੁੰਡਾ ਸਿੱਧਾ, ਜਿਹੜਾ ਉਧਰ ਉਲਟਾ ਥ੍ਰੈਡ ਅੱਗੇ ਕਰਕੇ ਸਲਿੱਪ ਵਾਲਾ ਸਲਿੱਪ ਕਰਾਂਗੇ, ਇੱਕ ਕੁੰਡਾ ਬਣਾ ਲਾਂਗੇ ਉਲਟਾ, ਜਿਹੜਾ ਉਧਰ ਸਿੱਧਾ ਬਣਾਇਆ। ਇਹ ਕੁੰਡਾ ਜਿਹੜਾ ਉਧਰ ਉਲਟਾ ਇਹਨੂੰ ਸਿੱਧਾ ਬਣਾ ਲਾਂਗੇ, ਠੀਕ ਹੈ। ਦੁਬਾਰਾ ਫੇਰ ਉਸੇ ਤਰ੍ਹਾਂ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਕਰਕੇ ਕੁੰਡਾ ਸਲਿੱਪ, ਇੱਕ ਉਲਟਾ, ਇੱਕ ਸਿੱਧਾ। ਦੁਬਾਰਾ ਫਿਰ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਇੱਕ ਸਲਿੱਪ, ਇੱਕ ਉਲਟਾ, ਫਿਰ ਇੱਕ ਉਲਟਾ। ਕੰਨੀ ਵਾਲਾ ਵੀ ਉਲਟਾ ਬਣਾ ਲਾਂਗੇ ਕਿਉਂਕਿ ਆਪਣੀ ਉਲਟੀ ਸਿਲਾਈ। ਦੇਖੋ ਇਸ ਤਰ੍ਹਾਂ ਡਿਜ਼ਾਈਨ ਆ ਗਿਆ। ਪੰਜਵੀਂ ਸਿਲਾਈ ਆ ਗਈ ਆਪਣੇ ਡਿਜ਼ਾਈਨ ਦੀ। ਕੰਨੀ ਵਾਲਾ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ, ਠੀਕ ਹੈ। ਥ੍ਰੈਡ ਕਰਾਂਗੇ ਅੱਗੇ, ਉਲਟਾ ਕੁੰਡਾ ਬਣਾਵਾਂਗੇ ਉਲਟਾ ਇਸ ਤਰ੍ਹਾਂ, ਥ੍ਰੈਡ ਪਿੱਛੇ ਕਰਾਂਗੇ, ਇੱਕ ਕੁੰਡਾ ਬਣਾਵਾਂਗੇ ਸਿੱਧਾ, ਥ੍ਰੈਡ ਪਿੱਛੇ ਕਰਕੇ ਇੱਕ ਕਰਾਂਗੇ ਸਲਿੱਪ, ਜਿਹੜਾ ਸਲਿੱਪ ਥ੍ਰੈਡ ਅੱਗੇ ਕਰਕੇ ਕੁੰਡਾ ਬਣਾਵਾਂਗੇ ਉਲਟਾ। ਦੁਬਾਰਾ ਫਿਰ ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ, ਇੱਕ ਕੁੰਡਾ ਸਿੱਧਾ, ਇੱਕ ਸਲਿੱਪ, ਇੱਕ ਉਲਟਾ, ਠੀਕ ਹੈ। ਦੁਬਾਰਾ ਫਿਰ ਇੱਕ ਉਲਟਾ, ਥ੍ਰੈਡ ਪਿੱਛੇ ਇੱਕ ਸਲਿੱਪ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਇੱਕ ਸਲਿੱਪ, ਇੱਕ ਉਲਟਾ, ਫਿਰ ਇੱਕ ਉਲਟਾ, ਇੱਕ ਸਿੱਧਾ, ਇੱਕ ਸਲਿੱਪ, ਇੱਕ ਉਲਟਾ, ਕੰਨੀ ਵਾਲਾ ਸਿੱਧਾ ਬਣਾ ਲਾਂਗੇ, ਠੀਕ ਹੈ। ਪੰਜਵੀਂ ਸਿਲਾਈ ਆਪਾਂ ਕੰਪਲੀਟ ਕਰ ਲਈ। ਛੇਵੀਂ ਤੇ ਲਾਸਟ ਸਿਲਾਈ ਆ ਗਈ ਡਿਜ਼ਾਈਨ ਦੀ। ਇਹ ਕੁੰਡਾ ਉਤਾਰ ਕੇ ਥ੍ਰੈਡ ਕਰਾਂਗੇ ਪਿੱਛੇ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ, ਜਿਹੜਾ ਕੁੰਡਾ ਸਲਿੱਪ ਕੀਤਾ ਸੀ ਉਹਨੂੰ ਵੀ ਉਲਟਾ ਬਣਾਉਣਾ, ਇੱਕ ਕੁੰਡਾ ਸਿੱਧਾ। ਦੁਬਾਰਾ ਫੇਰ ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਦੁਬਾਰਾ ਫਿਰ ਇੱਕ ਕੁੰਡਾ ਸਿੱਧਾ, ਵਿੱਚ ਦੋ ਕੁੰਡੇ ਸਿੱਧੇ ਆ ਜਾਂਦੇ ਆਪਣੇ, ਠੀਕ ਹੈ। ਦੋ ਸਿੱਧੇ, ਦੋ ਉਲਟੇ, ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਦੋ ਕੁੰਡੇ ਸਿੱਧੇ, ਦੋ ਉਲਟੇ, ਲਾਸਟ ਵਾਲਾ ਕੁੰਡਾ ਸਿੱਧਾ, ਕੰਨੀ ਵਾਲਾ ਆਪਾਂ ਉਲਟਾ ਬਣਾ ਲਾਂਗੇ ਕਿਉਂਕਿ ਉਲਟੀ ਸਿਲਾਈ ਹੈ। ਇਹੀ 6 ਸਲਾਈਆਂ ਦਾ ਡਿਜ਼ਾਈਨ ਤੁਸੀਂ ਬਾਰ-ਬਾਰ ਰਿਪੀਟ ਕਰੋਗੇ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ ਹੈ। ਕਿਸੇ ਵੀ ਪ੍ਰੋਜੈਕਟ ਤੇ ਇਹਨੂੰ ਅਪਲਾਈ ਕਰ ਸਕਦੇ ਹੋ। ਜਦੋਂ ਹੁਣ ਆਪਾਂ ਦੁਬਾਰਾ ਡਿਜ਼ਾਈਨ ਸ਼ੁਰੂ ਕਰਾਂਗੇ ਤਾਂ ਉਸੇ ਤਰ੍ਹਾਂ ਇੱਕ ਕੁੰਡਾ ਉਤਾਰ ਕੇ ਇੱਕ ਉਲਟਾ, ਦੋ ਸਿੱਧੇ, ਇੱਕ ਉਲਟਾ, ਇਸ ਤਰ੍ਹਾਂ ਆਪਾਂ ਪਹਿਲੀ ਸਿਲਾਈ ਦੁਬਾਰਾ ਸ਼ੁਰੂ ਕਰ ਲੈਣੀ ਹੈ, ਠੀਕ ਹੈ। ਤੁਹਾਨੂੰ ਜਿਹੜਾ ਇਹ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਧੰਨਵਾਦ।